ਪੰਜਾਬ ਅੰਦਰ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਜਿੱਥੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਹਨ ਉੱਥੇ ਬਹੁਤ ਸਾਰੇ ਮਕਾਨਾਂ ਦੇ ਚੂਣ ਅਤੇ ਛੱਤਾਂ ਡਿਗਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ ਇਸੇ ਤਰ੍ਹਾਂ ਇੱਕ ਹੋਰ ਅਹਿਮ ਮਾਮਲਾ ਸਾਹਮਣੇ ਆਇਆ ਹੈ ਗੁਰਾਇਆਂ ਦੀ ਬੰਗਾ ਟੱਬਰ ਸਟੋਰ ਦੀ ਦੂਸਰੀ ਮੰਜ਼ਲ ਮੀਂਹ ਦੇ ਕਾਰਨ ਢੇਢੇਰੀ ਹੋ ਗਈ ਚੰਗੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਦਾ ਕਰੀਬ 50000 ਰੁਪਏ ਦਾ ਨੁਕਸਾਨ ਹੋ ਗਿਆ ਹੈ ਉਹਨਾਂ ਨੇ ਦੱਸਿਆ ਕਿ ਅਸੀਂ ਮਾਲਕਾਂ ਨੂੰ ਪਹਿਲਾਂ ਵੀ ਕਈ ਵਾਰ ਦੁਕਾਨ ਦੀ ਰਿਪੇਅਰ ਕਰਵਾਉਣ ਦਾ ਕਿਹਾ ਹੈ ਪਰੰਤੂ ਉਹਨਾਂ ਦੁਆਰਾ ਕੁਝ ਵੀ ਨਹੀਂ ਕੀਤਾ ਗਿਆ ਤੇ ਆ ਜ ਸਾਡੀ ਦੁਕਾਨ ਬੰਗਾ ਟਿੰਬਰ ਬੁਰਾਇਆ ਤੇ ਇਹ ਸਾਡੇ ਕੋਲ ਕਾਫੀ ਚਿਰ ਦੀ ਦੁਕਾਨ 40 ਸਾਲ ਪਹਿਲਾਂ ਦੀ ਸਾਡੇ ਕੋਲ ਦੁਕਾਨ ਹੈ ਤੇ ਇਹਨਾਂ ਦਾ ਜਿਹੜਾ ਸਾਡੇ ਕੋਲ ਕਿਰਾਏ ਤੇ ਜਿਹੜਾ ਮਾਲਕ ਹੈ ਮਹਿੰਦਰ ਸਿੰਘ ਜਰਵੇਸ ਹਿੰਦ ਦਾ ਇਲਾਕਾ ਮਹਿੰਦਰ ਸਿੰਘ ਉਹਨਾਂ ਦੇ ਉੱਪਰ ਚਬਾਰਾ ਜਿਹੜਾ ਸੀਗਾ ਦੂਜੀ ਮਜ਼ਲ ਦਾ ਉਹ ਮੈਂ ਕਈ ਵਾਰੀ ਉਹਨੂੰ ਕਿਹਾ ਵੀ ਇਹ ਚਬਾਰਾ ਤੁਸੀਂ ਸਹੀ ਕਰਾ ਲਓ ਬੇਸ਼ਅਰ ਡਿੱਗਣ ਵਾਲੀ ਆ ਉਹਨੇ ਸਾਡੀ ਐਕਸ਼ਨ ਨਹੀਂ ਸੁਣੀ ਤੇ ਉਹਦੀ ਸਾਡੇ ਚਬਾਰੇ ਸਾਡੇ ਦੇਖ ਕੇ ਸਾਡੀ ਥੱਲੇ ਸਾਡੇ ਡਿੱਗ ਪਈ ਆ ਤੇ ਸਾਡਾ ਨੁਕਸਾਨ ਕਾਫੀ ਹੋ ਗਿਆ ਥੰਦੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਸਾਡਾ 50 ਹਜ਼ਾਰ ਦਾ ਥੰਦੇ ਨੁਕਸਾਨ ਕਿ ਨਹੀਂ ਬਾਕੀ ਬਾਕੀ ਜਿਹੜੀ ਬੈਲਿੰਗ ਹੱਦ ਉਹ ਹੈਗੀ ਆ ਉਹਦਾ ਵੀ ਉਹ ਕਾਰਨ ਉਹਦਾ ਸਦਹਾਤ ਕੰਨ ਕੋਈ ਨਾ ਨੁਕਸਾਨ ਨਾ ਹੋਵੇ ਨਾਲ ਦੀ ਜਗ੍ਹਾ ਦੇ ਉੱਪਰ ਜਵਾਦਾ ਆ ਉਹਦਾ ਵੀ ਸਦਹਾਤ ਕੰਨ ਜਦ ਲਈ ਨੁਕਸਾਨ ਨਾ ਹੋਵੇ ਉਹਨਾਂ ਦੇ ਜਵਾਦਾ ਡਿਗਣ ਤੇ ਨਾਲ ਸਾਡੇ ਆਪਣੇ ਦੁਕਾਨ ਦੀ ਸਾਡੇ ਨਹੀਂ ਆ ਉਹ ਵੀ ਡਿਗਣ ਵਾਲੀ ਲੱਗਦੀ ਆ ਉਹ ਪਾਰਲੀ ਵੀ ਡਿਗਣ ਵਾਲੀ ਆ ਹਾਂਜੀ ਬਾਕੀ ਇਹ ਸ਼ੀਸ਼ਾ ਇੱਧਰ ਟੁੱਟ ਗਿਆ ਦੁਕਾਨ ਦਾ ਸਾਡੇ ਰਾਖੀ ਨੁਕਸਾਨ ਸਾਡਾ ਹੋ ਗਿਆ ਸਾਡੇ ਆ ਬਿੰਦਾ ਬਿੰਦਾ ਦਾ ਹੋ ਗੰਦੇ ਗੁੰਦੇ ਸਾਧ ਇਹ ਟਾਇਰ ਦਾ ਸ਼ਕਤੀ ਬਾਹੀ ਉਹ ਵੀ ਟਾਇਰ ਆ ਗਏ ਬੰਦੇ ਉਹਨਾਂ ਦੀ ਚਵਾਦੀ ਦੇ ਸੱਤ ਡਿਗੇ ਤੇ ਸਾਡੇ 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 ਇਹ ਡਿਗੇ ਸਾਡੇ